ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ, ਇਹਨਾਂ ਰੂਟਾਂ ਤੋਂ ਹੀ ਅਸੀਂ ਹਰਿਆਣੇ 'ਚ ਇੰਟਰ ਕਰਕੇ ਦਿੱਲੀ ਵੱਲ ਨੂੰ ਅੱਗੇ ਵਧਾਂਗੇ। ਜਦੋਂ ਤੱਕ ਸਰਕਾਰ ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕਰਦੇ ਕਿ ਉਹਨਾਂ ਤੇ ਇੱਕ ਮੋਰਚਾ ਲਾਵਾਂਗੇ। ਹੁਣ ਸਰਕਾਰ ਦੇ ਸਿਰ ਤੇ ਆ ਵੀ ਕਿੰਨੀ ਲੰਮਾ ਉਹ ਮੋਰਚਾ ਚਲਾਉਣਗੇ।
ਠੀਕ ਹੈ, ਉਹ ਵੀ ਕਹਿ ਦੇਣਗੇ ਅਸੀਂ ਅਗਲੀ ਹੁਣ ਕੋਡ ਆਫ ਕੰਡਕਟ ਲੱਗ ਗਿਆ, ਹੁਣ ਇਹ ਚੀਜ਼ ਲਾਗੂ ਨਹੀਂ ਹੋ ਸਕਦੀ।
ਕੋਡ ਆਫ ਕੰਡਕਟ ਲੱਗ ਵੀ ਜਾਵੇ, ਜਦੋਂ ਅਸੀਂ ਮਨ ਬਣਾਇਆ ਅਸੀਂ ਅਗਲੀ ਸਰਕਾਰ ਦੀ ਵੀ ਵੇਟ ਕਰ ਲਾਂਗੇ, ਕੋਈ ਰੌਲਾ ਨਹੀਂ ਹੈਗਾ। ਆਹ ਦੇਖੋ, ਜਿਹੜੀਆਂ ਗੱਲਾਂ ਦਾ ਐਲਾਨ ਸਰਕਾਰ ਨੇ ਕੀਤਾ ਹੋਇਆ ਉਹਨਾਂ ਤੇ ਕੋਈ ਕੋਡ ਆਫ ਕੰਡਕਟ ਨਹੀਂ ਲੱਗਦਾ। ਦੇਖੋ, ਗੱਲਬਾਤ ਲਈ ਤਾਂ ਅਸੀਂ ਖੁੱਲ੍ਹਾ ਛੱਡਿਆ ਹੋਇਆ, ਕੋਈ ਇਨਕਾਰੀ ਨਹੀਂ ਹੈਗੇ, ਪਰ ਸਾਨੂੰ ਨਹੀਂ ਲੱਗਦਾ ਕੇਂਦਰ ਗੱਲ ਕਰੂਗਾ।
ਪੰਜਾਬ ਕੇਸਰੀ Jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ, ਮੈਂ ਹਾਂ ਨਵੀਨ ਸੇਠੀ। ਤਾਂ ਇੱਕ ਵਾਰ ਫਿਰ ਤੋਂ ਕਿਸਾਨ ਜਿਹੜੇ ਹਨ ਉਹ ਦਿੱਲੀ ਕੂਚ ਕਰਨ ਜਾ ਰਹੇ ਨੇ। ਤਾਰੀਖ ਜਿਹੜੀ ਉਹ ਫਾਈਨਲ ਹੋ ਚੁੱਕੀ ਹੈ, 13 ਤਾਰੀਖ ਨੂੰ ਜਾਣਗੇ ਤੇ ਤਿੰਨ ਥਾਵਾਂ ਤੇ ਕਿਸਾਨ ਇਕੱਠੇ ਹੋਣਗੇ। ਤੇ ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਹੈ ਕਿ ਦਿੱਲੀ ਦਾ ਮਤਲਬ ਦਿੱਲੀ, ਯਾਨੀ ਕਿ ਅਸੀਂ ਰਸਤੇ ਦੇ ਵਿੱਚ ਕਿਤੇ ਵੀ ਰੁਕਾਂਗੇ ਨਹੀਂ। ਤੇ ਫਿਲਹਾਲ ਕੀ ਇਹ ਅੰਦੋਲਨ ਸੰਕੇਤਿਕ ਤੌਰ ਤੇ ਕੁਝ ਦਿਨਾਂ ਦਾ ਹੋਏਗਾ ਜਾਂ ਪੱਕੇ ਤੌਰ ਤੇ ਕਿਸਾਨ ਜਿਵੇਂ ਪਹਿਲਾਂ ਬੈਠੇ ਸੀ ਉਸ ਤਰੀਕੇ ਨਾਲ ਪ੍ਰਦਰਸ਼ਨ ਕਿਸਾਨਾਂ ਨੂੰ ਕਰਨਾ ਪਵੇਗਾ? ਸਾਡੇ ਨਾਲ ਗੱਲਬਾਤ ਕਰਨ ਵਾਸਤੇ ਸਰਵਨ ਸਿੰਘ ਪੰਧੇਰ ਹਨ। ਪੰਧੇਰ ਸਾਹਿਬ, ਜਿਸ ਤਰੀਕੇ ਨਾਲ ਮੈਂ ਕਿਹਾ ਅੰਦੋਲਨ ਦੀ ਡੇਟ ਤੁਸੀਂ ਫਾਈਨਲ ਕਰ ਦਿੱਤੀ ਹੈ 13 ਤਾਰੀਖ, ਤੇ ਕਿਆ ਤੁਸੀਂ ਇਹ ਸੰਕੇਤਿਕ ਤੌਰ ਤੇ ਕਰਨ ਜਾ ਰਹੇ ਹੋ ਕੁਛ ਇੱਕ ਦੋ ਦਿਨ, 2 ਦਿਨ ਵਾਸਤੇ, ਕਿ ਪੱਕੇ ਬੈਠਣ ਜਾ ਰਹੇ ਹੋ?
ਇਹ ਪੱਕਾ ਮੋਰਚਾ ਜੀ, ਜਦੋਂ ਤੱਕ ਸਰਕਾਰ ਸਾਡੀਆਂ ਡਿਮਾਂਡਸ ਪੂਰੀਆਂ ਨਹੀਂ ਕਰਦੇ ਕਿ ਉਹਨਾਂ ਤੇ ਇੱਕ ਮੋਰਚਾ ਲਾਵਾਂਗੇ। ਹੁਣ ਸਰਕਾਰ ਦੇ ਸਿਰ ਤੇ ਆ ਵੀ ਕਿੰਨੀ ਲੰਮਾ ਉਹ ਮੋਰਚਾ ਚਲਾਉਣਗੇ।
ਤੁਸੀਂ ਪੂਰੀ ਤਿਆਰੀ ਕਰਕੇ ਚੱਲੇ ਹੋ ਇੱਥੋਂ? ਕਿਹੜੀ ਥਾਵਾਂ ਤੋਂ ਚੱਲਣਾ ਨਾਲੇ?
ਆ ਦੇਖੋ, ਚੱਲਣਾ ਤਾਂ ਪੂਰੇ ਪੰਜਾਬ ਚੋਂ ਆ, ਪੂਰੇ ਦੇਸ਼ ਦੇ ਵਿੱਚੋਂ ਆ, ਠੀਕ ਹੈ। ਤਿਆਰੀ ਸਾਡੀ ਚੜ੍ਹਦੀ ਕਲਾ 'ਚ ਆ, ਤੋਂ ਸਾਨੂੰ ਲੱਗਦਾ ਦੇਸ਼ ਭਰ ਦੇ ਲੱਖਾਂ ਕਿਸਾਨ ਮਜ਼ਦੂਰ ਆਪਣੀਆਂ ਟਰੈਕਟਰ ਟਰਾਲੀਆਂ ਤੇ 13 ਨੂੰ ਕੂਚ ਕਰਨਗੇ।
ਇੱਥੋਂ ਦੀ ਗੱਲ ਕਰੀਏ ਤਾਂ ਮੋਸਟਲੀ ਸ਼ੰਭੂ ਬਾਰਡਰ, ਬਾਕੀ ਬਾਰਡਰਾਂ ਤੇ ਜਾਂਦੇ ਨੇ। ਇੱਧਰੋਂ ਵੀ ਕੋਈ ਫਾਈਨਲ ਕੀਤਾ ਹੈ ਕਿ ਹਾਂ ਕਿਸਾਨ ਇੱਥੇ ਇਕੱਠੇ ਹੋਣ, ਆਪਾਂ ਇਸ ਥਾਂ ਤੋਂ ਦਿੱਲੀ ਕੂਚ ਕਰਾਂਗੇ?
ਹਾਂ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ ਨੇ ਜਿਹੜਾ ਫੈਸਲਾ ਕੀਤਾ ਵੀ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਡੱਬਵਾਲੀ ਬਾਰਡਰ, ਇਹਨਾਂ ਰੂਟਾਂ ਤੋਂ ਹੀ ਅਸੀਂ ਹਰਿਆਣੇ 'ਚ ਇੰਟਰ ਕਰਕੇ ਦਿੱਲੀ ਵੱਲ ਨੂੰ ਅੱਗੇ ਵਧਾਂਗੇ।
ਕੀ ਗੱਲ ਇਹ ਦੁਬਾਰਾ ਇਸ ਤਰੀਕੇ ਦਾ ਪ੍ਰਦਰਸ਼ਨ ਕਰਨਾ ਪੈ ਰਿਹਾ ਹੈ? ਪਹਿਲਾਂ ਵੀ ਕਈ ਗੱਲਾਂ ਤੇ ਸਹਿਮਤੀ ਬਣੀ ਸੀ, ਜਿਸ ਤੋਂ ਬਾਅਦ ਤੁਸੀਂ ਉੱਥੋਂ ਉੱਠ ਕੇ ਵਾਪਸ ਆ ਗਏ ਸੀ। ਹੁਣ ਕਿਹੜੇ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਤੁਸੀਂ ਪ੍ਰਦਰਸ਼ਨ ਕਰਨ ਜਾ ਰਹੇ ਹੋ?
ਆ ਦੇਖੋ, 2 ਸਾਲ ਹੋ ਗਏ। ਦੋਵਾਂ ਸਾਲਾਂ ਵਿੱਚ ਜਿਹੜੀ 9 ਦਸੰਬਰ ਨੂੰ ਚਿੱਠੀ ਉੱਥੇ ਗਈ ਸੀਗੀ, 11 ਦਸੰਬਰ ਨੂੰ ਤਾਂ ਇਹ ਕਹਿ ਕੇ ਉੱਥੋਂ ਉੱਠੇ ਸੀ ਵੀ ਇਹ ਅਸੀਂ ਜਿਹੜਾ ਵਾ ਇਹਨੂੰ ਪੋਸਟਪੋਨ ਕੀਤਾ ਵਾ, ਮਤਲਬ ਇਹਨੂੰ ਵਾਪਸ ਨਹੀਂ ਲਿਆ। ਤਾਂ ਉਹ 2 ਸਾਲ ਤਾਂ ਲੰਘ ਗਏ, ਨਾ ਕਿਸੇ ਨੇ ਸਾਨੂੰ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾ ਕੇ ਦਿੱਤਾ, ਨਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ, ਨਾ ਦਿੱਲੀ ਦੇ ਕੇਸ ਵਾਪਸ ਲਏ, ਨਾ ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਿਆ, ਨਾ ਬਿਜਲੀ ਸੰਸ਼ੋਧਨ ਬਿੱਲ ਦਾ ਕੋਈ ਮਸਲਾ ਹੱਲ ਕੀਤਾ, ਨਾ ਲਖੀਮਪੁਰ ਖੀਰੀ ਦਾ ਇਨਸਾਫ ਮਿਲਿਆ। ਹੁਣ ਹੋਰ ਡਿਮਾਂਡਸ ਜੋੜ ਕੇ ਅਸੀਂ ਜਾ ਰਹੇ ਹਾਂ ਤਾਂ ਅਸੀਂ ਸਮਾਂ ਬਹੁਤ ਦਿੱਤਾ, ਇਸ ਕਰਕੇ ਇਹ ਕਾਰਨ ਬਣਿਆ ਵੀ 2 ਸਾਲ ਦਾ ਸਮਾਂ ਲੰਘਣ ਦੇ ਬਾਵਜੂਦ ਸਰਕਾਰ ਨੇ ਕੋਈ ਫੈਸਲਾ ਨਹੀਂ ਕੀਤਾ ਹੈਗਾ।
ਤੁਹਾਡੀਆਂ ਪਹਿਲੀਆਂ ਮੰਗਾਂ ਵੀ ਪੂਰੀਆਂ ਨਹੀਂ ਹੋਈਆਂ ਤੇ ਐਮਐਸਪੀ ਦੀ ਜਿਹੜੀ ਮੇਨ ਤੁਹਾਡਾ ਉਹ ਵੀ ਰਹਿੰਦਾ, ਉਸ ਦਾ ਵੀ ਰਹੇਗਾ।
ਹਾਂ, ਦੇਖੋ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀ ਉਹ ਵੀ ਨਹੀਂ, ਇਸ ਦੌਰਾਨ ਕੋਈ ਸਰਕਾਰ ਨੇ ਮੀਟਿੰਗ ਸੱਦ ਕੇ ਭਰੋਸਾ ਜਤਾਇਆ ਹੋਵੇ, ਕੋਈ ਗੱਲਬਾਤ ਦਾ ਫੈਸਲਾ ਕੀਤਾ ਹੋਵੇ? ਕੋਈ ਨਹੀਂ ਕੀਤਾ। ਤਾਂ ਸਾਡੀ ਮਜਬੂਰੀ ਸੀ ਵੀ ਅਸੀਂ ਦਿੱਲੀ ਵੱਲ ਨੂੰ ਕੂਚ ਕਰੀਏ।
ਨਹੀਂ, ਹੁਣ ਤੁਸੀਂ ਕੂਚ ਕਰਨ ਜਾ ਰਹੇ ਹੋ, ਕਿਉਂਕਿ ਅਕਸਰ ਹੁੰਦਾ ਹੈ ਕਿ ਪ੍ਰਦਰਸ਼ਨ ਹੁੰਦੇ ਨੇ ਜੰਤਰ ਮੰਤਰ ਤੇ, ਜਗ੍ਹਾ ਨਿਸ਼ਚਿਤ ਕਰ ਦਿੱਤੀ ਜਾਂਦੀ ਹੈ, ਕਿਸੇ ਥਾਂ ਤੇ ਨਿਸ਼ਚਿਤ ਕਰ ਜਾਂਦੀ ਹੈ ਕਿ ਤੁਸੀਂ ਇੱਥੇ ਪ੍ਰਦਰਸ਼ਨ ਆਪਣਾ ਕਰ ਸਕਦੇ ਹੋ। ਤੁਹਾਡੇ ਵੱਲੋਂ ਵੀ ਕੋਈ ਫਾਈਨਲ ਕੀਤਾ ਗਿਆ ਕਿ ਹਾਂ, ਇਸ ਥਾਂ ਤੇ ਉੱਥੇ ਜਾ ਕੇ ਬੈਠਣਾ ਹੈ ਕਿ ਜਿੱਥੇ ਬੈਰੀਕੇਡ ਹੋਣਗੇ, ਜਿੱਥੇ ਰੋਕਿਆ ਜਾਏਗਾ ਉੱਥੇ ਰੋਕ?
ਹਾਂ, ਜਗ੍ਹਾ ਤਾਂ ਅਸੀਂ ਜੰਤਰ ਮੰਤਰ ਦੀ ਮੰਗੀ ਹੋਈ ਆ। ਦੇਖੋ ਹੁਣ, ਦੇਖੋ ਇਹ ਮੌਕੇ ਦੀਆਂ ਪਰਿਸਥਿਤੀਆਂ ਦੱਸਣਗੇ ਵੀ ਕੀ ਕੀ ਬਣਦਾ, ਕੀ ਨਹੀਂ ਬਣਦਾ।
ਪਹਿਲਾਂ ਦੇਖਿਆ ਸੀ ਟਰੈਕਟਰਾਂ ਨੂੰ ਘਰ ਬਣਾ ਦਿੱਤਾ ਗਿਆ ਸੀ, ਸੜਕਾਂ ਤੇ ਤੁਸੀਂ ਬੈਠੇ ਸੀ, ਤਿਆਰੀ ਉੱਦਾਂ ਦੀ ਕਰਕੇ ਚੱਲੇ ਹੋ?
ਹਾਂ, ਦੇਖੋ ਰਾਸ਼ਨ ਪਾਣੀ ਪੱਕਾ ਵਾ, ਸਾਲ ਦਾ ਵੀ ਆ, 6 ਮਹੀਨੇ ਦਾ ਵੀ ਆ, ਆਪੋ ਆਪਣੀ ਜਿੰਨੀ ਪਿੰਡ ਦੀ ਸਾਰਾ ਕੁਝ ਲੰਗਰ ਹੈਗਾ ਸਾਡੇ ਕੋਲ ਸੀਗਾ, ਹਰ ਕਿਸਮ ਦਾ ਬਾਲਣ ਹੈਗਾ ਵਾ, ਲੰਗਰ ਕਿੱਦਾਂ ਪਕਾਉਣਾ ਉਹਦਾ ਪ੍ਰਬੰਧ ਹੈਗਾ, ਰਾਤ ਦਿਨ ਆਪਣੇ ਟਰੈਕਟਰ ਟਰਾਲੀਆਂ ਨੂੰ ਘਰ ਬਣਾ ਕੇ ਕਿਵੇਂ ਚੱਲਣਾ, ਸਾਰੇ ਪ੍ਰਬੰਧ ਅਸੀਂ ਕੀਤੇ ਹੋਏ।
ਇਸ ਮੌਕੇ ਤੇ ਕਿਉਂਕਿ ਚੋਣਾਂ ਵੀ ਨੇੜੇ ਨੇ, ਕਈ ਥਾਵਾਂ ਤੇ ਆਰੋਪ ਵੀ ਲੱਗਣਗੇ ਕਿ ਹੁਣ ਇਲੈਕਸ਼ਨ ਨੇੜੇ ਨੇ, ਇੱਕ ਵਾਰ ਫਿਰ ਤੋਂ ਕਿਸਾਨਾਂ ਨੇ ਉਹੀ ਸਮਾਂ ਚੁਣ ਲਿਆ ਕਿ ਉਹ ਆਪਾਂ ਦਿੱਲੀ ਪਹੁੰਚ ਜਾਈਏ।
ਹਾਂ, ਕਿਉਂ ਨਹੀਂ? ਦੇਖੋ ਕਿਸਾਨ ਨੂੰ ਹੱਕ ਆ, ਜਦੋਂ ਦੇਸ਼ ਦੀ ਕਿਸਮਤ ਦਾ ਫੈਸਲਾ ਹੋਣਾ, ਆਪਾਂ ਨਵਾਂ ਪ੍ਰਧਾਨ ਮੰਤਰੀ ਚੁਣਨਾ, ਉਹਨੇ ਸਾਡੇ ਦੇਸ਼ ਦੇ ਕਿਸਾਨ ਮਜ਼ਦੂਰ ਲਈ ਨੀਤੀ ਪਾਲਿਸੀ ਬਣਾਉਣੀ ਆ, ਤਾਂ ਸਾਨੂੰ ਹੱਕ ਹੈਗਾ ਵੀ ਅਸੀਂ ਗੱਲ ਉਹਨਾਂ ਅਗਾੜੀ ਰੱਖੀਏ ਵੀ ਆਹ ਸਾਡੇ ਮਸਲੇ ਅਧੂਰੇ ਹੈਗੇ ਆ। ਇਹ ਤਾਂ ਸਾਨੂੰ ਹੱਕ ਹੈਗਾ ਨਾ ਦੇਸ਼ ਦੇ ਕਿਸਾਨ ਮਜ਼ਦੂਰ ਨੂੰ, ਤਾਂ ਅਸੀਂ ਹੱਕ ਦੇ ਨਾਲ ਡੈਮੋਕ੍ਰੇਸੀ ਵਿੱਚ ਆਪਦਾ ਪ੍ਰੋਗਰਾਮ ਕਰ ਰਹੇ ਹਾਂ।
ਹੁਣ 13 ਤਾਰੀਖ ਫਾਈਨਲ ਹੋ ਗਈ ਹੈ ਕਿ ਅਜੇ ਵੀ ਕੋਈ ਉਮੀਦ ਹੈ ਕਿ ਗੱਲਬਾਤ ਹੋ ਜਾਵੇ ਕੇਂਦਰ ਨਾਲ ਕਿ ਅਸੀਂ ਇਹ ਕਰ ਰਹੇ ਹਾਂ ਉਹਨਾਂ ਤੇ ਕੋਈ ਚੀਜ਼?
ਦੇਖੋ, ਗੱਲਬਾਤ ਲਈ ਤਾਂ ਅਸੀਂ ਖੁੱਲ੍ਹਾ ਛੱਡਿਆ ਹੋਇਆ ਵੀ ਕੋਈ ਇਨਕਾਰੀ ਨਹੀਂ ਹੈਗੇ, ਪਰ ਸਾਨੂੰ ਨਹੀਂ ਲੱਗਦਾ ਕੇਂਦਰ ਗੱਲ ਕਰੂਗਾ। ਆ ਦੇਖੋ, ਜਦੋਂ ਅੰਦੋਲਨ ਵੱਡਾ ਹੋ ਗਿਆ, ਕਹਿਣ ਤੋਂ ਭਾਵ ਮਜਬੂਰੀ 'ਚ ਗੱਲ ਕਰਨੀ ਪਊ, ਮਜਬੂਰੀ 'ਚ ਕੁਝ ਦੇਣਾ ਪਊ। ਉਵੇਂ ਜਿਵੇਂ ਕਾਰਪੋਰੇਟ ਦੀ ਲੌਬੀ ਆ, ਕੁਛ ਸਾਨੂੰ ਦੇਣਾ ਨਹੀਂ ਚਾਹੁੰਦੇ ਹੈਗੇ।
ਪਹਿਲਾਂ ਤੁਸੀਂ ਕਹਿਤਾ ਸੀ ਕਿ ਉਹਨਾਂ ਨੇ ਹੋਲਡ ਕਰ ਲਿਆ ਤੇ ਤੁਸੀਂ ਉਸ ਤੋਂ ਬਾਅਦ ਵਾਪਸ ਮੋੜ ਆਏਗੀ। ਇਸ ਵਾਰ ਤੁਸੀਂ ਫਾਈਨਲ ਕੀਤਾ ਹੈ? ਕਿਉਂਕਿ ਡਿਮਾਂਡਸ ਤਾਂ ਬੜੀਆਂ ਨੇ, ਠੀਕ ਹੈ, ਉਹ ਵੀ ਕਹਿ ਦੇਣਗੇ ਅਸੀਂ ਅਗਲੀ ਹੁਣ ਕੋਡ ਆਫ ਕੰਡਕਟ ਲੱਗ ਗਿਆ, ਹੁਣ ਇਹ ਚੀਜ਼ ਲਾਗੂ ਨਹੀਂ ਹੋ ਸਕਦੀ, ਤੁਸੀਂ ਇਲੈਕਸ਼ਨ ਤੋਂ ਬਾਅਦ ਜਿਹੜੀ ਨਵੀਂ ਸਰਕਾਰ ਆਈ ਉਹਨਾਂ ਨੂੰ ਤੁਸੀਂ ਕਰਿਆ ਜੀ, ਜਾਂ ਕੁਝ ਤੁਹਾਨੂੰ ਕਹਿ ਦੇਣ ਕਿ ਹਾਂ, ਅਸੀਂ ਇਹ ਕਰਨ ਜਾ ਰਹੇ ਹਾਂ। ਕਿੰਨਾ ਚੀਜ਼ਾਂ ਤੇ ਤੁਹਾਡਾ ਨੈਗੋਸ਼ੀਏਬਲ ਰਹੇਗੀ?
ਆਹ ਦੇਖੋ, ਜਿਹੜੀਆਂ ਗੱਲਾਂ ਦਾ ਐਲਾਨ ਸਰਕਾਰ ਨੇ ਕੀਤਾ ਹੋਇਆ, ਉਹਨਾਂ ਤੇ ਕੋਈ ਕੋਡ ਆਫ ਕੰਡਕਟ ਨਹੀਂ ਲੱਗਦਾ, ਉਹ ਤਾਂ ਹੈਗਾ ਹੀ ਆ। ਬਾਕੀ ਦੇਖੋ, ਕੋਡ ਆਫ ਕੰਡਕਟ ਲੱਗ ਵੀ ਜਾਵੇ, ਜਦੋਂ ਅਸੀਂ ਮਨ ਬਣਾਇਆ, ਅਸੀਂ ਅਗਲੀ ਸਰਕਾਰ ਦੀ ਵੀ ਵੇਟ ਕਰ ਲਾਂਗੇ, ਕੋਈ ਰੌਲਾ ਨਹੀਂ ਹੈਗਾ।
ਕਿੰਨੀਆਂ ਜਥੇਬੰਦੀਆਂ ਟੋਟਲ?
ਲਗਭਗ 200 ਤੋਂ ਪਲੱਸ ਜਥੇਬੰਦੀਆਂ ਸਾਡੇ।
ਚਲੋ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
ਧੰਨਵਾਦ।
ਬਿਲਕੁਲ ਤੁਸੀਂ ਸੁਣ ਰਹੇ ਸੀ, ਕਿਸਾਨ ਲੀਡਰ ਦਾ ਕਹਿਣਾ ਹੈ ਕਿ 200 ਦੇ ਕਰੀਬ ਜਥੇਬੰਦੀਆਂ ਨੇ ਤੇ ਅਸੀਂ ਮਨ ਬਣਾ ਕੇ ਚੱਲੇ ਹਾਂ ਕਿ ਅਗਲੀ ਸਰਕਾਰ ਤੱਕ ਵੀ ਅਗਰ ਬਹਿਣਾ ਪਿਆ ਦਿੱਲੀ ਦੇ ਵਿੱਚ ਤਾਂ ਉੱਥੇ ਬੈਠਾਂਗੇ, ਪਰ ਆਪਣੀਆਂ ਮੰਗਾਂ ਜਿਹੜੀਆਂ ਇਸ ਵਾਰ ਮਨਾ ਕੇ ਵਾਪਸ ਮੋੜਾਂਗੇ। ਕੈਮਰਾਮੈਨ ਰਜਤ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.